ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਆਪਾਂ ਲੱਗੇ ਆ ਜੀ ਬ੍ਰੌਡ ਨੈਕ ਸੈੱਟ ਕਰਨ। ਤੇ ਬ੍ਰੌਡ ਨੈਕ ਕਿੱਦਾਂ ਸੈੱਟ ਹੁੰਦਾ ਹੈ, ਇਹ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਜਿਵੇਂ ਹੁਣ ਮੰਨ ਲਓ ਵੀ ਤੁਸੀਂ ਦੇਖ ਸਕਦੇ ਆ, ਨੇੜੇ ਤੇ ਦਿਖਾ ਦਿਓ, ਤੇ ਬਹੁਤ ਜ਼ਿਆਦਾ ਚੌੜਾ ਗਲਾ ਏ, ਮਤਲਬ ਕਿ ਬ੍ਰੌਡ ਹੈ ਜ਼ਿਆਦਾ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਆ, ਜੇ ਹੁਣ ਆਪਾਂ ਮਤਲਬ ਵਿੱਚ ਵਿੱਚ ਗਲਾ ਲਾਉਂਦੇ ਆ ਤਾਂ ਸਾਈਡਾਂ ਤੇ ਪਲੇਨ ਕੱਪੜਾ ਬਚਦਾ, ਕਿਉਂਕਿ ਇਹ ਮੈਨੂੰ ਪਸੰਦ ਨਹੀਂ ਹੈਗਾ ਸਾਈਡਾਂ ਤੇ ਪਲੇਨ ਛੱਡਣਾ, ਠੀਕ ਆ। ਮੈਂ ਨਾਲ ਨਾਲ ਹੀ ਸਿਲਾਈ ਲਾਉਂਦੀ ਹੁੰਦੀ ਆ ਬਿਲਕੁਲ। ਤੇ ਆਪਾਂ ਨੇ ਇਹਨੂੰ ਸੈੱਟ ਕਿੱਦਾਂ ਕਰਨਾ, ਠੀਕ ਹੈ ਜੀ, ਐਦਾਂ ਉਰੇ ਪਲੇਟ ਪਾਉਣੀ ਆ, ਠੀਕ ਆ। ਕਈਆਂ ਦੇ ਮੈਨੂੰ ਇਹ ਵੀ ਕਮੈਂਟ ਆਏ ਆ ਵੀ ਜਦੋਂ ਪਲੇਟ ਵੀ ਪਾ ਲਓ ਤਾਂ ਵੀ ਤਾਂ ਤੁਸੀਂ ਫਿਰ ਵੀ ਤਾਂ ਗਲਾ ਉੱਥੀ ਜਾਣਾ ਹੁੰਦਾ ਹੈ, ਚੌੜਾ ਹੀ ਹੋਣਾ ਹੁੰਦਾ। ਜਦੋਂ ਆਪਾਂ ਨੇ ਤੀਰਾ ਸੈੱਟ ਰੱਖਿਆ ਫਿਰ ਗਲਾ ਕਿੱਦਾਂ ਇੱਧਰ ਉੱਧਰ ਚਲੇ ਜਾਊਗਾ, ਕਿੱਦਾਂ ਚੌੜਾਈ 'ਚ ਹੋ ਜਾਊਗਾ, ਠੀਕ ਹੈ। ਜਦੋਂ ਆਪਾਂ ਨੇ ਪਹਿਲਾਂ ਹੀ ਸੈਟਿੰਗ ਕਰ ਲੈਣੀ ਆ, ਤੇ ਤੁਹਾਨੂੰ ਮੈਂ ਇਹਦੀ ਫਾਈਨਲ ਲੁੱਕ ਦਿਖਾਉਂਗੀ ਬਣਾ ਕੇ, ਠੀਕ ਆ। ਪਹਿਲਾਂ ਮੈਂ ਤੁਹਾਨੂੰ ਇਦਾਂ ਹੀ ਦੱਸਣ ਲੱਗੀ ਆ, ਕਿਉਂਕਿ ਤੁਸੀਂ ਫਿਰ ਕਹਿਣਾ ਵੀ ਸਾਨੂੰ ਸਿਲਾਈ ਕਰਕੇ ਹੀ ਦਿਖਾਉਂਦੇ, ਠੀਕ ਆ। ਤੇ ਆਹ ਦੇਖੋ ਜੀ, ਇਦਾਂ ਪੈ ਗਈ ਆਪਣੀ ਪਲੇਟ, ਠੀਕ ਹੈ, ਇੰਨਾ ਕੱਪੜਾ ਵਾਧੂ ਹੈ ਵਿੱਚ। ਤੇ ਉਸ ਤੋਂ ਬਾਅਦ ਆਪਾਂ ਨੇ ਇੰਚੀ ਟੇਪ ਲੈਣਾ, ਤੇ ਤੁਸੀਂ ਦੇਖ ਸਕਦੇ ਆ 5.5 ਪੂਰਾ ਤਿਆਰ ਹੁੰਦਾ ਹੈ, ਠੀਕ ਹੈ। ਆਪਾਂ ਬਰੋਡ 5.5 ਵੀ ਰੱਖ ਸਕਦੇ ਆ, ਕਾਫੀ ਜ਼ਿਆਦਾ ਬਰੋਡ ਜ਼ਿਆਦਾ ਵੀ ਪਾਉਂਦੇ ਆ ਤਾਂ 6 ਵੀ ਰੱਖ ਸਕਦੇ ਆ ਆਪਾਂ, ਠੀਕ ਹੈ। ਪਰ ਮਤਲਬ ਮੈਂ ਆਪਣੇ ਕਸਟਮਰ ਦਾ ਰੱਖੂੰਗੀ ਜੀ 5.5, ਕਿਉਂਕਿ ਉਹਨਾਂ ਨੇ ਜ਼ਿਆਦਾ ਬਰੋਡ ਨਹੀਂ ਪਾਉਣਾ, ਤੇ ਮੈਂ ਉਹਨਾਂ ਦਾ 5.5 ਰੱਖਣ ਲੱਗੀ ਆ। ਤੇ ਆਹ ਹੈਗੀ ਹੈ ਜੀ ਮਤਲਬ ਉਹਨਾਂ ਦੀ ਡੀਪ, ਠੀਕ ਹੈ। ਡੀਪ ਉਹਨਾਂ ਦਾ 6.5 ਚ ਕਰਨਾ ਤੇ 1 ਇੰਚ ਸਿਲਾਈ ਚ ਆ ਜਾਣਾ ਆਪਣਾ। ਤੇ ਤੁਸੀਂ ਆ ਵੀ ਬਰੋਡ ਤੁਹਾਨੂੰ ਮੈਂ ਦਿਖਾਤਾ, ਕਿਉਂਕਿ 5.5 ਕਰਨਾ, ਉਰੇ ਮੈਂ ਪਲੇਟ ਪਾਉਣੀ ਆ। ਤੇ ਜੇ ਤੁਸੀਂ ਉਦਾਂ ਬਰੋਡ ਦੇਖਦੇ ਆ ਤਾਂ ਤੁਸੀਂ ਦੇਖੋ, ਇਹ ਹੈਗਾ ਜੀ 7.5, ਠੀਕ ਆ। ਤੇ ਗੱਬੇ ਝੋਲ ਵੀ ਪੈ ਰਹੀ ਆ। ਜੇ ਆਪਾਂ ਇਦਾਂ ਹੀ ਗਲਾ ਅਟੈਚ ਕਰੂੰਗੇ ਤਾਂ ਗਲਾ ਬਿਲਕੁਲ ਆਲੇ ਦੁਆਲੇ ਨੂੰ ਹੀ ਜਾਊਗਾ, ਸੈੱਟ ਨਹੀਂ ਆਉਣਾ ਇਹ, ਠੀਕ ਆ। ਤੇ ਇਹਨੂੰ ਸੈੱਟ ਆਪਾਂ ਨੇ ਬਸ ਉਰੇ ਪਲੇਟ ਪਾ ਕੇ ਹੀ ਕਰਨਾ। ਤੁਸੀਂ ਵੀਡੀਓ ਨਾਲ ਬਣੇ ਰਹੋ, ਮੈਂ ਤੁਹਾਨੂੰ ਬਣਾ ਕੇ ਪੂਰਾ ਓਕੇ ਕਰਕੇ ਦਿਖਾਉਣੀ ਆ ਵੀ ਤੁਹਾਨੂੰ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਪਹਿਲਾਂ ਕਰਾਂਗੇ ਲਾਈਨਿੰਗ ਅਟੈਚ। ਤੇ ਆਪਾਂ ਨੇ ਲੈਣਾ ਹੈ ਪੇਸਟਿੰਗ ਪੇਪਰ। ਪੇਸਟਿੰਗ ਪੇਪਰ ਵੀ ਉਨਾ ਹੀ ਲੈਣਾ ਹੈ ਜਿੰਨਾ ਆਪਣਾ ਨੈਕ ਹੈਗਾ। ਠੀਕ ਹੈ ਜੀ, ਇੱਦਾਂ ਆਪਾਂ ਨੇ 5-5 ਇੰਚ ਚੌੜਾਈ ਲੈ ਲਈ, ਠੀਕ ਆ। ਤੇ ਉਸ ਤੋਂ ਬਾਅਦ ਲਾਵਾਂਗੇ ਆਪਾਂ ਪ੍ਰੈਸ।
ਆਪਾਂ ਇਹਨੂੰ ਸੈੱਟ ਕਰ ਲਈਏ ਪਹਿਲਾਂ ਚੰਗੀ ਤਰ੍ਹਾਂ। ਉਰੇ ਬੈਂਡ ਨਹੀਂ ਪੈਣਾ ਚਾਹੀਦਾ, ਜੇ ਉਰੇ ਬੈਂਡ ਪੈ ਗਿਆ ਫਿਰ ਆਹ ਜਿਹੜੀ ਆਪਣੀ ਵਰਕ ਹੋਇਆ ਹੋਇਆ ਨਾ, ਇਹ ਵਰਕ 'ਚ ਝੋਲ ਪਊਗੀ, ਠੀਕ ਆ। ਇੱਥੇ ਤੱਕ ਨਹੀਂ ਪਲੇਟ ਪਾਉਣੀ, ਬਸ ਉੱਪਰ ਹੀ ਉੱਪਰ ਪਲੇਟ ਪਾਉਣੀ ਆਪਾਂ ਨੇ, ਆਹ ਚੀਜ਼ ਸੈੱਟ ਕਰਨੀ ਹੈ, ਠੀਕ ਆ। ਤੇ ਇੱਦਾਂ ਉਸ ਤੋਂ ਬਾਅਦ ਪੇਸਟਿੰਗ ਆਪਾਂ ਨੇ ਇੱਦਾਂ ਰੱਖਣੀ ਆ, ਠੀਕ ਹੈ। ਇੱਦਾਂ ਰੱਖ ਕੇ ਤੇ ਇਹਨੂੰ ਕਰ ਦੇਣੀ ਆਪਾਂ ਨੇ ਪ੍ਰੈਸ। ਨੀਚੇ ਵਾਲੀ ਚੀਜ਼ ਦਾ ਧਿਆਨ ਰੱਖਣਾ ਵੀ ਨੀਚੇ ਵਰਕ 'ਚ ਠੀਕ ਹੈ ਜੀ। ਤੇ ਆਪਣਾ ਆ ਗਿਆ ਬਰੋਡ 5.5। ਤੇ ਇੱਦਾਂ ਆਪਾਂ ਨੇ ਪੇਸਟਿੰਗ ਅਟੈਚ ਕਰ ਲੈਣੀ ਨਾਲ। ਲਓ ਜੀ, ਤੇ ਤੁਸੀਂ ਗਲਾ ਦੇਖ ਸਕਦੇ ਆ, ਪਹਿਲਾਂ ਹੀ ਪ੍ਰੈਸ ਦੇ ਨਾਲ ਆਪਾਂ ਨੇ ਸੈਟਿੰਗ ਕਰ ਲਈ ਇਹਦੀ, ਠੀਕ ਹੈ। ਆਪਾਂ ਨੂੰ ਪਲੇਟ ਪਾਉਣ ਦੀ ਵੀ ਲੋੜ ਨਹੀਂ ਕਿਉਂਕਿ ਆਪਾਂ ਨੇ ਪ੍ਰੈਸ ਦੇ ਨਾਲ ਹੀ ਪਲੇਟ ਪਾਤੀ, ਠੀਕ ਹੈ। ਆ ਦੇਖੋ ਜੀ, ਇਹਦੀ ਤੁਸੀਂ ਆਪ ਲੁੱਕ ਦੇਖ ਸਕਦੇ ਆ ਵੀ ਲੁੱਕ ਇਹਦੀ ਪਹਿਲਾਂ ਹੀ ਚੇਂਜ ਹੋ ਗਈ, ਠੀਕ ਆ। ਤੇ ਸਿਲਾਈ ਹੋਣ ਤੋਂ ਬਾਅਦ ਇਹਨੇ ਬਿਲਕੁਲ ਸੈੱਟ ਹੋ ਜਾਣਾ ਤੇ ਕੋਈ ਇਹ ਨਹੀਂ ਹੈਗਾ ਵੀ ਮੋਢੇ ਡਿੱਗਣਗੇ, ਕਿਉਂਕਿ ਆਪਾਂ ਨੇ ਆਪਣੇ ਹਿਸਾਬ ਨਾਲ ਰੱਖਣਾ ਹੁੰਦਾ ਇਹਨੂੰ ਸੈਟਿੰਗ ਕਰਕੇ, ਠੀਕ ਆ। ਤੇ ਹੁਣ ਆਪਾਂ ਚਲੋ ਮਸ਼ੀਨ ਤੇ ਇਹਦੀ ਕਰਦੇ ਹਾਂ ਸਟਿਚਿੰਗ, ਠੀਕ ਆ। ਤੇ ਉੱਪਰ ਰੱਖਣੀ ਆਪਾਂ ਨੇ ਲਾਈਨਿੰਗ, ਇਧਰੋਂ ਲਾਈਨਿੰਗ, ਠੀਕ ਆ। ਤੇ ਲਾਈਨਿੰਗ ਦੀ ਆਪਾਂ ਨੇ ਕਟਿੰਗ ਉਸ ਤਰੀਕੇ ਨਾਲ ਹੀ ਕਰੀ ਹੋਈ ਆ ਕਿਉਂਕਿ ਜਿਵੇਂ ਜਿਵੇਂ ਇਹ ਚੜਾਈ ਸੀਗਾ, ਠੀਕ ਆ। ਤੇ ਆਪਾਂ ਨੇ ਲਾਈਨਿੰਗ ਦਾ ਸੈਂਟਰ ਕਰ ਲੈਣਾ ਐਦਾਂ, ਠੀਕ ਆ। ਦੋਨਾਂ ਸਾਈਡਾਂ ਤੇ ਉਨਾ ਉਨਾ ਹੀ ਕੱਪੜਾ ਛੱਡ ਦੇਣਾ ਜਿੰਨਾ ਜਿੰਨਾ ਆਪਣਾ ਵਿੱਚ ਆ ਗਿਆ, ਠੀਕ ਆ। ਤੇ ਉਸ ਤੋਂ ਬਾਅਦ ਹੁਣ ਆਪਾਂ ਨਾਲ ਨਾਲ ਸਿਲਾਈ ਲਾਉਂਗੇ। ਤੇ ਹਾਂਜੀ ਦੋਸਤੋ, ਆਪਾਂ ਨੇ ਉਰੇ ਸਿਲਾਈ ਲਾ ਲਈ ਉੱਪਰ, ਕਿਉਂਕਿ ਲਾਈਨਿੰਗ ਆਪਣੀ ਇੱਧਰ ਉੱਧਰ ਨਾ ਹੋਵੇ, ਤੁਸੀਂ ਇੱਥੇ ਸਿਲਾਈ ਲਾ ਲਿਆ ਕਰੋ। ਤੇ ਹੁਣ ਆਪਾਂ ਲੱਗੇ ਹਾਂ ਜੀ ਨਾਲ ਨਾਲ ਸਿਲਾਈ ਲਾਉਣ।
ਠੀਕ ਹੈ ਜੀ, ਐਦਾਂ ਸਿਲਾਈ ਲੱਗ ਗਈ। ਤੁਸੀਂ ਦੇਖ ਸਕਦੇ ਆ ਗਲੇ ਦੀ ਲੁੱਕ, ਤੇ ਗਲਾ ਸੇਮ ਉਦਾਂ ਹੀ ਬਣ ਗਿਆ ਜਿੱਦਾਂ ਦਾ ਆਪਾਂ ਨੂੰ ਛੋਟਾ ਚਾਹੀਦਾ ਹੈ, ਠੀਕ ਹੈ। ਤੇ ਹੁਣ ਆਪਾਂ ਲੱਗੇ ਆ ਜੀ ਇਹਨਾਂ ਦੀ ਕਟਿੰਗ ਕਰਨ, ਤੇ ਥੋੜਾ ਥੋੜਾ ਕੱਪੜਾ ਛੱਡ ਕੇ ਆਪਾਂ ਨੇ ਕਟਿੰਗ ਕਰ ਦੇਣੀ ਹੈ। ਤੇ ਟੱਕ ਲਾ ਲੈਣੇ ਆਪਾਂ ਨੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਸੈਟਿੰਗ ਕਰ ਲੈਣੀ ਹੈ, ਠੀਕ ਆ। ਐਦਾਂ ਸੈੱਟ ਕਰਕੇ ਐਦਾਂ ਸਿਲਾਈ ਲਾਉਣੀ ਸਟਾਰਟ ਕਰ ਦੇਣੀ ਆਪਾਂ ਨੇ। ਤੇ ਐਦਾਂ ਨਾਲ ਨਾਲ ਸਿਲਾਈ ਲਾਉਣੀ ਹੈ, ਠੀਕ ਆ। ਤੇ ਐਦਾਂ ਆਪਣਾ ਸੂਟ ਦੇਖੋ ਜੀ, ਠੀਕ ਹੈ। ਤੇ ਤੁਸੀਂ ਨਾ ਇੱਥੇ ਇੱਕ ਇੱਕ ਸਿਲਾਈ ਲਾ ਦੇਣੀ ਹੈ ਨਾਲ ਨਾਲ, ਠੀਕ ਹੈ। ਇਹਦੇ ਨਾਲ ਨਾਲ ਵਰਕ ਦੇ ਉੱਪਰ ਲਾ ਦਿਓ ਚਾਹੇ ਨੀਚੇ ਲਾ ਦਿਓ, ਠੀਕ ਹੈ। ਦੇਖ ਕੇ ਨਾ ਚੰਗੀ ਤਰ੍ਹਾਂ ਸਿੱਪੀਆਂ ਤੋਂ ਬਚਾ ਕੇ ਲਾਉਣੀ ਹੈ ਨਾ, ਠੀਕ ਹੈ। ਮੋਟੇ ਵਖੀਏ ਨਾਲ ਲਾ ਦਿਓ ਇੱਕ ਵਾਰੀ ਨਾ ਦੱਬਵੀਂ ਜਿਹੀ ਸਿਲਾਈ ਨਾ, ਕਿਉਂਕਿ ਲਾਈਨਿੰਗ ਉੱਪਰ ਨਾ ਦਿਖੇ, ਠੀਕ ਹੈ। ਆ ਦੇਖੋ ਜੀ, ਇੱਦਾਂ ਆਪਣਾ ਗਲਾ ਬਣ ਕੇ ਤਿਆਰ ਹੋ ਜਾਣਾ। ਤੇ ਬਾਕੀ ਮੇਰੀ ਫਾਈਨਲ ਲੁੱਕ ਤੁਹਾਨੂੰ ਡੰਮੀ ਤੇ ਪਾ ਕੇ ਦਿਖਾਉਣੀ ਆ, ਸੂਟ ਪੂਰਾ ਪ੍ਰੋਪਰ ਤਿਆਰ ਕਰਕੇ। ਤੇ ਬਾਕੀ ਹੁਣ ਤੁਸੀਂ ਆਪ ਵੀ ਦੇਖ ਲਓ, ਮੈਂ ਤੁਹਾਨੂੰ ਨਾਪ ਕੇ ਦਿਖਾ ਦਿੰਦੀ ਆ। ਜਦੋਂ ਆਪਾਂ ਨੇ ਪਲੇਟ ਪਾਤੀ ਫਿਰ ਗਲਾ ਇਦਾਂ ਕਿਵੇਂ ਹੋ ਜਾਊਗਾ, ਠੀਕ ਹੈ। ਤੁਸੀਂ ਆਪ ਦੇਖ ਸਕਦੇ ਗਲਾ ਆਪਣੇ ਆਪ ਸੈੱਟ ਹੋਇਆ, ਉਸੇ ਜਗ੍ਹਾ ਤੇ ਆ ਗਿਆ ਜਿੰਨਾ ਆਪਾਂ ਨੇ ਬਰੋਡ ਰੱਖਿਆ ਸੀਗਾ। ਆ ਲਓ ਜੀ, 5.5 ਬਰੋਡ ਰੱਖਿਆ ਤਾਂ ਤੇ 5.5 ਹੀ ਪ੍ਰੋਪਰ ਸਹੀ ਆ ਗਿਆ। ਕਦੇ ਵੀ ਗਲਾ ਇੱਧਰ ਨੂੰ ਜਾ ਹੀ ਨਹੀਂ ਜੀ ਸਕਦਾ, ਠੀਕ ਆ। ਤੇ ਜਿਹੜੇ ਮਤਲਬ ਕਮੈਂਟ ਕਰਦੇ ਸੀਗੇ ਉਹਨਾਂ ਨੂੰ ਮੈਂ ਇਹ ਚੀਜ਼ ਬਣਾ ਕੇ ਦਿਖਾਈ ਆ। ਤੇ ਮੈਂ ਸੋਚਿਆ ਹੋਇਆ ਸੀਗਾ, ਮਤਲਬ ਵੀਡੀਓ ਤਾਂ ਮੈਂ ਕਾਫੀ ਵਾਰ ਪਾ ਚੁੱਕੀ ਆ, ਪਰ ਮੈਂ ਇਹ ਚੀਜ਼ ਆਪਣੇ ਮਾਈਂਡ 'ਚ ਸੋਚਿਆ ਨਹੀਂ ਵੀ ਮੈਨੂੰ ਇਦਾਂ ਦੇ ਵੀ ਕਮੈਂਟ ਆਏ ਸੀਗੇ ਵੀ ਜਦੋਂ ਤੁਸੀਂ ਪਲੇਟ ਵੀ ਪਾ ਲਈ ਫਿਰ ਵੀ ਤਾਂ ਗਲਾ ਉੱਥੇ ਹੀ ਚਲੇ ਜਾਣਾ, ਹਨਾ। ਤੁਸੀਂ ਇਹ ਆਪਣੇ ਮਾਈਂਡ 'ਚ ਸੋਚ ਕੇ ਦੇਖੋ ਵੀ ਜਦੋਂ ਆਪਾਂ ਨੇ ਪਲੇਟ ਹੀ ਪਾਤੀ, ਉਹ ਅੱਧਾ ਇੰਚ ਅੰਦਰ ਨੂੰ ਇਹ ਖਿੱਚ ਲਿਆ, ਫਿਰ ਉਹ ਕਿੱਦਾਂ ਚੌੜਾ ਹੋ ਜਾਊਗਾ, ਹਨਾ, ਤੇ ਕਿੱਦਾਂ ਉਹ ਚੌੜਾਈ 'ਚ ਚਲੇ ਜਾਊਗਾ।
ਤੇ ਇਹ ਸੀਗਾ ਮੇਰਾ ਤਰੀਕਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੇਰੀਆਂ ਭੈਣਾਂ ਨੇ ਬਹੁਤ ਇਹ ਤਰੀਕਾ ਅਜਮਾ ਕੇ ਵੀ ਦੇਖਿਆ ਤੇ ਉਹਨਾਂ ਦੇ ਗਲੇ ਬਿਲਕੁਲ ਸੈੱਟ ਆਏ ਆ ਜੀ, ਕਿਸੇ ਦੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਤੇ ਬਾਕੀ ਜੀ ਹੁਣ ਤੁਹਾਡੇ ਅੱਖਾਂ ਦੇ ਸਾਹਮਣੇ ਹੀ ਆ, ਕਿਉਂਕਿ ਜਦੋਂ ਆਪਾਂ ਨੇ ਪਲੇਟ ਪਾਤੀ ਤਾਂ ਗਲਾ ਅੰਦਰ ਨੂੰ ਹੀ ਆਊਗਾ, ਬਾਹਰ ਨੂੰ ਨਹੀਂ ਜਾਂਦਾ ਹੁੰਦਾ, ਠੀਕ ਆ। ਤੇ ਬਾਕੀ ਮੈਂ ਇਹਦੀ ਫਾਈਨਲ ਲੁੱਕ ਤੁਹਾਨੂੰ ਦਿਖਾਉਣੀ ਆ ਤੇ ਤੁਸੀਂ ਵੀਡੀਓ ਨਾਲ ਬਣੇ ਰਹੋ। ਤੇ ਹੁਣ ਮੈਂ ਓਕੇ ਕਰਕੇ ਹੀ ਦਿਖਾਉਂਗੀ ਤੁਹਾਨੂੰ। ਹਾਂਜੀ ਦੋਸਤੋ, ਦੇਖੋ ਜੀ ਸਾਡਾ ਰੈਡੀ ਹੋਇਆ ਹੋਇਆ ਸੂਟ, ਤੇ ਤੁਸੀਂ ਗਲਾ ਚੈੱਕ ਕਰ ਸਕਦੇ ਆ ਵੀ ਗਲਾ ਕਿੱਧਰ ਨੂੰ ਜਾ ਰਿਹਾ ਏ, ਸੈੱਟ ਹੈ ਜਾਂ ਟੇਢਾ ਹੋ ਰਿਹਾ ਜਾਂ ਵਿੰਗਾ ਹੋ ਰਿਹਾ, ਤੁਸੀਂ ਦੱਸ ਸਕਦੇ ਆ ਕਮੈਂਟ ਕਰਕੇ, ਠੀਕ ਹੈ ਜੀ। ਮੰਨ ਲਓ ਇਹ ਕਸਟਮਰ ਨੇ ਪਾਇਆ ਹੋਇਆ ਹਨਾ, ਤੇ ਐਦਾਂ ਵੀ ਖਿੱਚ ਲਓ, ਠੀਕ ਆ, ਫਿਰ ਵੀ ਨਹੀਂ ਨੇ ਜਾਣਾ ਸਾਈਡਾਂ ਤੇ, ਤੇ ਇੱਥੇ ਪੂਰਾ ਪ੍ਰੋਪਰ ਸਹੀ ਆਉਂਦਾ ਹੈ। ਤੇ ਦੇਖੋ ਕੋਈ ਬਲ ਨਹੀਂ ਪੈ ਰਿਹਾ ਸੈਂਟਰ 'ਚ, ਠੀਕ ਆ। ਤੁਸੀਂ ਵੀ ਇਹੀ ਤਰੀਕੇ ਨਾਲ ਕੋਈ ਵੀ ਸੂਟ ਸਟਿਚ ਕਰਨਾ ਗਲੇ ਤੇ ਡਿਜ਼ਾਈਨਿੰਗ ਵਾਲਾ, ਤਾਂ ਤੁਸੀਂ ਐਦਾਂ ਹੀ ਸਟਿਚ ਕਰਨਾ ਹੈ। ਤੇ ਤੁਸੀਂ ਕਿਸੇ ਦਾ ਗਲਤ ਕਮੈਂਟ ਨਾ ਦੇਖਿਓ, ਮੇਰੀਆਂ ਭੈਣਾਂ ਨੂੰ ਇਹ ਬੇਨਤੀ ਆ, ਠੀਕ ਆ, ਕਿਉਂਕਿ ਤੁਹਾਡੀ ਸੈਟਿੰਗ ਗਲੇ ਦੀ ਐਦਾਂ ਹੀ ਹੋਣੀ ਆ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ। ਜਾਂ ਫਿਰ ਸਾਈਡਾਂ ਤੇ ਕੱਪੜਾ ਛੱਡ ਦਿਆ ਕਰੋਗੇ ਤੁਸੀਂ, ਹੈ ਨਾ, ਸੈਂਟਰ 'ਚ ਗਲਾ ਬਣਾ ਦਿਆ ਕਰੋਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਸੂਟ ਪਾਇਆ ਹੋਇਆ ਬਿਲਕੁਲ ਸੋਹਣਾ ਨਹੀਂ ਲੱਗਦਾ, ਹਨਾ। ਤੇ ਤੁਸੀਂ ਇਹਦੀ ਫਿਨਿਸ਼ਿੰਗ ਦੇਖ ਸਕਦੇ ਆ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀਆਂ ਭੈਣਾਂ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਕਿੱਦਾਂ ਦੀ ਲੱਗੀ ਇਹਦੀ ਸਟਿਚਿੰਗ। ਤੇ ਬਾਕੀ ਚਲੋ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।